ਜਦੋਂ ਇੱਕ ਬੰਦੇ ਨੂੰ ਪਤਾ ਹੋਵੇ ਕਿ ਮੈਨੂੰ ਥੋੜ੍ਹੇ ਹੀ ਸਮੇਂ ਤੱਕ ਫਾਂਸੀ ਦੇ ਫੰਦੇ ਤੇ ਲਟਕਾ ਦਿੱਤਾ ਜਾਵੇਗਾ, ਮੇਰੀ ਜ਼ਿੰਦਗੀ ਥੋੜ੍ਹੇ ਹੀ ਸਮੇਂ ਦੀ ਬਚੀ ਹੈ, ਪਰ ਜਦੋਂ ਇਹ ਬੰਦੇ ਨੂੰ ਪਤਾ ਲੱਗੇ ਕਿ ਮੇਰੀ ਜ਼ਿੰਦਗੀ ਬਚ ਗਈ ਹੈ, ਤਾਂ ਉਹ ਬੰਦਾ ਕੀ ਮਹਿਸੂਸ ਕਰਦਾ ਹੋਵੇਗਾ? ਤਾਂ ਆਓ ਮੌਤ ਤੋਂ ਜ਼ਿੰਦਗੀ ਦੀ ਕਹਾਣੀ ਸੁਣਦੇ ਹਾਂ। ਅਜਿਹਾ ਹੀ ਇੱਕ ਮਾਮਲੇ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ Madhya Pradesh ਦੇ ਖੰਡਵਾ ਦੇ ਵਿੱਚ ਸਾਹਮਣੇ ਆਇਆ ਸੀ। 30 ਜਨਵਰੀ 2013 ਨੂੰ 9 ਸਾਲ ਦੀ ਇੱਕ ਬੱਚੀ ਘਰੋਂ ਬਾਹਰ ਗਈ। ਮਾਪੇ ਉਡੀਕ ਉਡੀਕ ਪਰੇਸ਼ਾਨ ਹੋਣ ਲੱਗੇ। ਆਂਢ ਗੁਆਂਢ 'ਚ ਆਪਣੀ ਧੀ ਨੂੰ ਲੱਭਦੇ ਰਹੇ। ਜਦੋਂ ਧੀ ਨਾ ਮਿਲੀ ਤਾਂ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਗਈ। ਪੁਲਿਸ ਫੌਰੀ ਹਰਕਤ ਦੇ ਵਿੱਚ ਆ ਗਈ। ਖੈਰ, 2 ਦਿਨ ਬਾਅਦ ਬੱਚੀ ਦੀ ਲਾਸ਼ ਖੇਤਾਂ 'ਚੋਂ ਮਿਲੀ। ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਬੱਚੀ ਨਾਲ ਜਬਰ ਜਨਾਹ ਹੋਇਆ ਸੀ। ਲੋਕਾਂ ਨੇ ਬੱਚੀ ਨੂੰ ਆਖਰੀ ਵਾਰ 21 ਸਾਲ ਦੇ ਇੱਕ ਨੌਜਵਾਨ ਦੇ ਨਾਲ ਦੇਖਿਆ ਸੀ। ਉਹ ਦੋਧੀ ਸੀ। ਪੁਲਿਸ ਨੇ ਪੈੜ ਨੱਪੀ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਦਾ ਨਾਂ ਅਨੋਖੀ ਲਾਲ ਸੀ। ਉਹ ਗਰੀਬ ਕਿਸਾਨ ਦਾ ਪੁੱਤਰ ਸੀ। ਉਸ ਦੇ ਪਰਿਵਾਰ 'ਚ ਮਾਪੇ ਅਤੇ ਇੱਕ ਭਰਾ ਸੀ। ਦਸੰਬਰ 2012 ਦੇ ਵਿੱਚ ਦਿੱਲੀ 'ਚ ਵਾਪਰੇ ਨਿਰਭਿਆ ਕਾਂਡ ਮਗਰੋਂ ਸਮਾਜ ਦੇ ਹਰ ਵਰਗ ਦੇ ਵਿੱਚ ਗੁੱਸਾ ਸੀ। ਫਿਰ ਇਸ ਮਾਮਲੇ ਨੇ ਵੀ ਤਾਂ ਮੀਡੀਆ ਦੇ ਵਿੱਚ ਆਉਣਾ ਹੀ ਸੀ। ਪੁਲਿਸ ਤੇ ਸਥਾਨਕ ਅਦਾਲਤ ਨੇ ਇੰਨੀ ਤੇਜ਼ੀ ਨਾਲ ਕੰਮ ਕੀਤਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਉਸ ਨੂੰ ਦੋਸ਼ੀ ਐਲਾਨ ਦਿੱਤਾ ਗਿਆ ਅਤੇ ਲੋਕਾਂ ਦੀ ਭਾਵਨਾ ਹੈ ਕਿ ਬਲਾਤਕਾਰੀਆਂ ਨੂੰ ਤਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਇਸ ਘਿਨਾਉਣੇ ਅਪਰਾਧੀ ਨੂੰ ਵੀ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਅਦਾਲਤ ਨੇ ਕਿਹਾ ਕਿ ਅਨੋਖੀ ਲਾਲ ਸਮਾਜ ਲਈ ਖਤਰਾ ਹੈ। Madhya Pradesh ਹਾਈ ਕੋਰਟ ਨੇ ਵੀ ਹੇਠਲੀ ਅਦਾਲਤ ਦੇ ਵੱਲੋਂ ਸੁਣਾਈ ਸਜ਼ਾ ਬਰਕਰਾਰ ਰੱਖੀ। ਮਾਰਚ 2024 'ਚ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪ੍ਰੋਜੈਕਟ 39A ਨਾਲ ਜੁੜੀ ਵਕੀਲ ਸ਼੍ਰੇਆ ਰਸਤੋਗੀ ਇਸ ਮਾਮਲੇ ਦੀ ਤਹਿ ਤੱਕ ਗਈ। ਬਲਾਤਕਾਰ ਦੇ ਦੋਸ਼ੀ ਐਲਾਨੇ ਗਏ ਅਨੋਖੀ ਲਾਲ ਦੇ ਨਾਲ ਮੁਲਾਕਾਤਾਂ ਕੀਤੀਆਂ, ਸਬੂਤਾਂ ਦੀ ਗਹਿਰੀ ਘੋਖ ਕੀਤੀ ਅਤੇ ਸੱਚ ਸਾਹਮਣੇ ਲਿਆਂਦਾ। ਅਨੋਖੀ ਲਾਲ ਦੀ ਮਾਨਸਿਕ ਸਿਹਤ ਬਹੁਤ ਨਿੱਘਰ ਚੁੱਕੀ ਸੀ। ਉਸ ਨੂੰ ਆਪਣੀ ਗੱਲ ਦੱਸਣ ਜੋਗਾ ਬਣਾਉਣ ਖਾਤਰ ਕਾਫੀ ਯਤਨ ਕਰਨੇ ਪਏ। ਆਖਰ ਉਸ ਨੇ ਦੱਸਿਆ ਕਿ ਮੇਰਾ ਨਾਂ ਅਨੋਖੀ ਲਾਲ ਹੈ। ਮੈਂ Madhya Pradesh ਦੇ ਖੰਡਵਾ ਦੇ ਵਿੱਚ ਰਹਿੰਦਾ ਕੋਰਕੂ ਕਬੀਲੇ ਚੋਂ ਹਾਂ। ਮੈਂ 10 ਸਾਲ ਦੀ ਉਮਰ ਤੋਂ ਦੁੱਧ ਵੇਚਣ ਦਾ ਕੰਮ ਕਰਦਾ ਆ ਰਿਹਾ ਸੀ। ਮੈਂ ਕਦੇ ਵੀ ਸਕੂਲ ਨਹੀਂ ਗਿਆ। ਮੈਂ 21 ਸਾਲ ਦਾ ਸੀ ਜਦੋਂ ਖੰਡਵਾ 'ਚ 9 ਸਾਲ ਦੀ ਕੁੜੀ ਘਰੋਂ ਗਾਇਬ ਹੋ ਗਈ ਅਤੇ 2 ਦਿਨ ਬਾਅਦ ਉਸ ਦੀ ਲਾਸ਼ ਖੇਤਾਂ 'ਚੋਂ ਮਿਲੀ। ਕਹਿੰਦੇ ਹਨ ਕਿ ਉਸ ਨਾਲ ਬਲਾਤਕਾਰ ਹੋਇਆ ਸੀ। ਲੜਕੀ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਨੇ ਉਸ ਨੂੰ ਆਖਰੀ ਵਾਰ ਮੇਰੇ ਨਾਲ ਦੇਖਿਆ ਸੀ। ਪੁਲਿਸ ਨੇ ਮੈਨੂੰ ਫੜ ਲਿਆ। ਮੇਰੇ ਤੇ ਇੰਨੀ ਤੇਜ਼ੀ ਨਾਲ ਕਾਰਵਾਈ ਹੋਈ ਕਿ ਮੈਨੂੰ ਕੋਈ ਸਮਝ ਹੀ ਨਾ ਲੱਗੇ ਕਿ ਕੀ ਹੋ ਰਿਹਾ। ਇੱਕ ਮਹੀਨੇ 'ਚ ਹੀ ਸਭ ਕੁਝ ਹੋ ਗਿਆ। ਮੇਰੇ ਪਿਤਾ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ। ਮੈਂ ਪੁਲਿਸ ਕੋਲ ਫਸ ਗਿਆ ਤਾਂ ਮੇਰੇ ਬਾਪ ਕੋਲ ਪੈਸੇ ਨਹੀਂ ਸਨ। ਉਹ ਬਹੁਤ ਗਰੀਬ ਹੋਣ ਕਰਕੇ ਮੈਨੂੰ ਵਕੀਲ ਤਾਂ ਸਰਕਾਰੀ ਮਿਲ ਗਿਆ, ਪਰ ਹੋਰ ਖਰਚਿਆਂ ਵਾਸਤੇ ਅੱਧੀ ਜ਼ਮੀਨ ਵੇਚਣੀ ਪਈ। ਖੰਡਵਾ ਦੀ ਅਦਾਲਤ 'ਚ ਕੇਸ ਚੱਲਿਆ। ਪਿੰਡ ਦੇ ਹੀ ਇੱਕ ਬੰਦੇ ਨੇ ਮੇਰੇ ਖਿਲਾਫ ਗਵਾਹੀ ਦਿੱਤੀ। ਉਸ ਨੇ ਵੀ ਕੁੜੀ ਦੇ ਮਾਪਿਆਂ ਦੀ ਆਖੀ ਗੱਲ ਹੀ ਅਦਾਲਤ ਦੇ ਵਿੱਚ ਕਹੀ। ਪਰ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਮੈਂ ਪਿੰਡ ਦੇ ਵਿੱਚ ਨਹੀਂ ਸੀ, ਕਿਤੇ ਕੰਮ ਗਿਆ ਹੋਇਆ ਸੀ। ਪੁਲਿਸ ਕਹਿੰਦੀ ਹੈ ਕਿ ਇਹ ਔਖਾ ਕੇਸ ਹੈ। ਫਿਰ ਵੀ ਪੁਲਿਸ ਨੇ ਜਾਂਚ ਸਿਰਫ 9 ਦਿਨਾਂ ਦੇ ਵਿੱਚ ਹੀ ਪੂਰੀ ਕਰ ਲਈ। ਇਹੀ ਨਹੀਂ, ਸਿਰਫ 13 ਦਿਨਾਂ 'ਚ ਹੀ ਅਦਾਲਤ ਨੇ ਮੈਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਇਸ ਦਾ ਕੋਈ ਚਸ਼ਮਦੀਦ ਗਵਾਹ ਵੀ ਨਹੀਂ ਸੀ, ਪਰ ਕਹਿੰਦੇ ਨੇ ਉਹਨਾਂ ਨੂੰ ਸਬੂਤ ਮਿਲੇ ਸਨ। ਕਿਸੇ ਨੇ ਮੈਨੂੰ ਦੱਸਿਆ ਕਿ ਤੈਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ।
ਇਹ ਜਾਣ ਕੇ ਮੇਰੇ ਹੋਸ਼ ਉੱਡ ਗਏ, ਮੈਂ ਕੰਬਣ ਲੱਗਿਆ। ਮੇਰੇ ਦਿਮਾਗ ਨੇ ਕੰਮ ਕਰਨਾ ਛੱਡ ਦਿੱਤਾ। ਮੇਰੇ ਸੰਘੋਂ ਬੁਰਕੀ ਨਾ ਲੰਘੇ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਆਪਣੀ ਜਾਨ ਲੈ ਲਵਾਂਗਾ। ਮੈਨੂੰ ਮੌਕਾ ਨਹੀਂ ਮਿਲ ਸਕਿਆ, ਨਹੀਂ ਤਾਂ ਮੈਂ ਖੁਦਕੁਸ਼ੀ ਕਰ ਲੈਣੀ ਸੀ। ਜੇਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ, ਬਲਾਤਕਾਰ ਦੇ ਦੋਸ਼ੀਆਂ ਦੀ ਅੰਦਰ ਕੋਈ ਇੱਜ਼ਤ ਨਹੀਂ ਹੁੰਦੀ। ਉਸੇ ਸਾਲ 2013 'ਚ ਮੇਰਾ ਕੇਸ ਹਾਈ ਕੋਰਟ ਦੇ ਵਿੱਚ ਲੱਗਿਆ। ਹਾਈ ਕੋਰਟ ਨੇ ਵੀ ਮੌਤ ਦੀ ਸਜ਼ਾ ਬਰਕਰਾਰ ਰੱਖੀ। ਮੈਂ ਫਿਰ ਢਹਿੰਦੀ ਕਲਾ ਚਲਿਆ ਗਿਆ। ਮੈਨੂੰ ਇਸ ਗੱਲ ਦਾ ਦੁੱਖ ਸੀ ਕਿ ਮੈਨੂੰ ਬਿਨਾਂ ਕਸੂਰੋਂ ਸਜ਼ਾ ਕਿਉਂ ਮਿਲ ਰਹੀ ਹੈ। ਮੇਰੇ ਗਰੀਬ ਪਰਿਵਾਰ ਕੋਲ ਤਾਂ ਮੈਨੂੰ ਮਿਲਣ ਆਉਣ ਵਾਸਤੇ ਵੀ ਪੈਸੇ ਨਾ ਰਹੇ। ਮੇਰੇ ਪਿਤਾ ਜੀ ਇਸੇ ਸਦਮੇ 'ਚ ਦੁਨੀਆ ਤੋਂ ਚਲੇ ਗਏ। ਜ਼ਮੀਨ ਵੀ ਗਈ ਤੇ ਮੁੰਡਾ ਵੀ ਨਾ ਆਇਆ। ਮੈਨੂੰ ਮਿਲਣ ਆਉਂਦਾ ਮੇਰਾ ਭਰਾ ਰਾਤ ਨੂੰ ਰੇਲਵੇ ਸਟੇਸ਼ਨ 'ਤੇ ਸੌਂਦਾ ਸੀ। ਫਿਰ ਮੈਂ ਹੀ ਉਸ ਨੂੰ ਮਨ੍ਹਾ ਕਰ ਦਿੱਤਾ ਕਿ ਹੁਣ ਤੂੰ ਮੈਨੂੰ ਮਿਲਣ ਨਾ ਆਇਆ ਕਰ। ਮੈਂ ਪਰਿਵਾਰ ਨੂੰ ਹੋਰ ਦੁਖੀ ਕਿਵੇਂ ਕਰ ਸਕਦਾ ਸੀ। ਫਿਰ ਮੇਰਾ ਕੇਸ Supreme Court 'ਚ ਪਹੁੰਚ ਗਿਆ। 6 ਸਾਲ ਬਾਅਦ 2019 'ਚ Supreme Court ਨੇ ਕਿਹਾ ਕਿ ਮੇਰੇ ਮਾਮਲੇ 'ਚ ਕਈ ਖਾਮੀਆਂ ਸਨ, ਜਿਸ ਦੀ ਸੁਣਵਾਈ ਹੋਣੀ ਸੀ। ਜੱਜ ਸਾਹਿਬ ਨੇ ਬਚਾਅ ਲਈ ਵਕੀਲ ਵੀ ਦਿੱਤੇ। ਜੱਜ ਸਾਹਿਬ ਨੇ ਫਿਰ ਹੇਠਲੀ ਅਦਾਲਤ ਨੂੰ ਮੇਰਾ ਮਾਮਲਾ ਸੁਣਨ ਲਈ ਕਿਹਾ। ਮੈਨੂੰ ਥੋੜ੍ਹੀ ਉਮੀਦ ਹੋਈ। ਮੈਨੂੰ ਆਪਣਾ ਆਪ ਸੰਭਾਲਣ ਲਈ ਕੁਝ ਸਮਾਂ ਲੱਗਾ। ਫਿਰ ਮੈਂ ਬੇਗੁਨਾਹੀ ਸਾਬਤ ਹੋਣ ਦੀ ਉਮੀਦ 'ਚ ਜੇਲ੍ਹ 'ਚ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਹੁਣ ਤਾਂ ਖੁਦਕੁਸ਼ੀ ਦੇ ਖਿਆਲ ਵੀ ਘੱਟ ਹੀ ਆਉਂਦੇ ਸਨ। ਮੈਂ ਸਾਥੀ ਕੈਦੀਆਂ 'ਚ ਕੁਝ ਦੋਸਤ ਬਣਾਏ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ। ਜੇਲ੍ਹ 'ਚ ਹੀ ਕਿਸੇ ਨੇ ਮੈਨੂੰ ਕਿਹਾ ਕਿ ਮੈਨੂੰ ਆਪਣੇ ਸਮੇਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਜੋ ਬਾਹਰ ਆ ਕੇ ਮੈਨੂੰ ਇਹ ਨਾ ਲੱਗੇ ਵੀ ਮੈਂ ਆਪਣਾ ਸਮਾਂ ਬਰਬਾਦ ਕੀਤਾ ਹੈ। ਇਹ ਸੋਚ ਕੇ ਜੇਲ੍ਹ ਅੰਦਰ ਫਿਰ ਮੈਂ ਪੜ੍ਹਾਈ ਸ਼ੁਰੂ ਕੀਤੀ। 10ਵੀਂ ਪਾਸ ਕੀਤੀ। ਪੜ੍ਹਾਈ ਦੇ ਨਾਲ ਨਾਲ ਮੈਂ ਯੋਗਾ ਅਤੇ ਪੂਜਾ ਪਾਠ ਵੀ ਕਰਨਾ ਸ਼ੁਰੂ ਕਰ ਦਿੱਤਾ। ਇਸ ਕਾਰਨ ਮੇਰੀ ਮਾਨਸਿਕ ਹਾਲਤ 'ਚ ਕਾਫੀ ਸੁਧਾਰ ਹੋਇਆ, ਪਰ ਉਮੀਦ ਥੋੜ੍ਹਾ ਚਿਰ ਹੀ ਰਹੀ। 2022 'ਚ ਖੰਡਵਾ ਦੀ ਅਦਾਲਤ ਨੇ ਫਿਰ ਮੌਤ ਦੀ ਸਜ਼ਾ ਸੁਣਾ ਦਿੱਤੀ। ਇਸ ਮੋੜ 'ਤੇ ਚਮਤਕਾਰ ਹੋਇਆ। ਪ੍ਰੋਜੈਕਟ 39A the team ਅਤੇ ਵਕੀਲ ਸ੍ਰੇਹਾ ਰਸਤੋਗੀ ਨਾਲ ਜੁੜੀ ਪ੍ਰੋਜੈਕਟ 39A ਨੇ ਅਨੋਖੀ ਲਾਲ ਨੂੰ ਹੋਈ ਫਾਂਸੀ ਦੀ ਸਜ਼ਾ ਦੇ ਫੈਸਲੇ ਦੇ ਖਿਲਾਫ Madhya Pradesh ਹਾਈ ਕੋਰਟ ਦੇ ਵਿੱਚ ਫਿਰ ਅਪੀਲ ਦਾਇਰ ਕੀਤੀ। ਅਨੋਖੀ ਲਾਲ ਦੀ ਵਕੀਲ ਨੇ ਅਦਾਲਤ 'ਚ ਕਿਹਾ ਕਿ DNA report ਦੇ ਵਿੱਚ ਕਈ ਖਾਮੀਆਂ ਹਨ। ਪਿਛਲੇ 10 ਸਾਲਾਂ ਦੇ ਵਿੱਚ ਵੱਖ-ਵੱਖ ਅਦਾਲਤਾਂ ਨੇ ਸੁਣਵਾਈ ਦੌਰਾਨ ਇਹ ਖਾਮੀਆਂ ਦੇਖੀਆਂ ਨਹੀਂ ਗਈਆਂ। ਉਹਨਾਂ ਨੇ ਹਾਈ ਕੋਰਟ ਨੂੰ ਅਪੀਲ ਕੀਤੀ ਕਿ ਇਸ ਰਿਪੋਰਟ ਦੇ ਸਾਰੇ ਦਸਤਾਵੇਜ਼ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਅਤੇ ਇਹਨਾਂ ਨੂੰ ਤਿਆਰ ਕਰਨ ਵਾਲੇ ਮਾਹਰ ਪੁੱਛਗਿੱਛ ਦੇ ਲਈ ਅਦਾਲਤ ਦੇ ਵਿੱਚ ਬੁਲਾਏ ਜਾਣ। ਇਸ ਪਟੀਸ਼ਨ ਕਾਰਨ ਹਾਈ ਕੋਰਟ ਨੇ ਕੇਸ ਤੀਜੀ ਵਾਰ ਹੇਠਲੀ ਅਦਾਲਤ ਨੂੰ ਭੇਜ ਦਿੱਤਾ। ਇਹ ਕੇਸ ਉਸੇ ਥਾਂ ਵਾਪਸ ਆ ਗਿਆ ਜਿੱਥੋਂ 2013 ਦੇ ਵਿੱਚ ਸ਼ੁਰੂ ਹੋਇਆ ਸੀ। ਵਕੀਲ ਦੇ ਦੱਸਣ ਮੁਤਾਬਕ DNA report ਨੂੰ ਬਰੀਕੀ ਦੇ ਨਾਲ ਘੋਖਣ ਦੇ ਮਗਰੋਂ ਕਈ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ। ਦਰਅਸਲ ਬੱਚੀ ਦੇ ਸਰੀਰ 'ਚੋਂ ਮਿਲਿਆ DNA Anokhi Lal ਦਾ ਨਹੀਂ ਸੀ, ਕਿਸੇ ਹੋਰ ਆਦਮੀ ਦਾ ਸੀ। ਹੁਣ ਤੱਕ ਅਦਾਲਤ ਇਹੀ ਮੰਨ ਕੇ ਚੱਲ ਰਹੀ ਸੀ ਕਿ ਇਹ DNA ਇੱਕ ਆਦਮੀ ਦਾ ਹੈ, ਭਾਵ ਇਹ ਅਨੋਖੀ ਲਾਲ ਦਾ ਵੀ ਹੋ ਸਕਦਾ ਹੈ। ਬਾਕੀ ਸਬੂਤ ਵੀ ਅਨੋਖੀ ਲਾਲ ਦੇ ਵੱਲ ਹੀ ਉਂਗਲ ਕਰ ਰਹੇ ਸਨ, ਇਸੇ ਲਈ ਅਦਾਲਤ ਨੇ ਉਸ ਨੂੰ ਦੋਸ਼ੀ ਐਲਾਨਿਆ ਸੀ। ਹਾਲਾਂਕਿ ਇਸ ਵਾਰ ਅਦਾਲਤ ਨੇ ਕਿਹਾ ਕਿ ਇਹ ਪ੍ਰਤੱਖ ਦਿਸਦਾ ਸੀ ਕਿ DNA ਕਿਸੇ ਹੋਰ ਦਾ ਹੈ।
ਅਦਾਲਤ ਨੇ ਪੁਲਿਸ ਦੇ ਦਿੱਤੇ ਹੋਰ ਸਬੂਤਾਂ ਬਾਰੇ ਵੀ ਕਈ ਸਵਾਲ ਖੜ੍ਹੇ ਕੀਤੇ ਅਤੇ ਕਿਹਾ ਕਿ ਇਹਨਾਂ ਨੂੰ ਇਕੱਠਾ ਕਰਨ ਅਤੇ ਟੈਸਟ ਕਰਨ ਦੇ ਵਿੱਚ ਕਈ ਗਲਤੀਆਂ ਹੋਈਆਂ ਹਨ। ਇਹਨਾਂ ਸਬੂਤਾਂ ਨਾਲ ਆਸਾਨੀ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ। ਸਥਾਨਕ ਅਦਾਲਤ ਨੇ ਅਨੋਖੀ ਲਾਲ ਨੂੰ 2013 ਤੇ ਫਿਰ 2022 ਦੇ ਵਿੱਚ ਸਜ਼ਾ ਮੌਤ ਸੁਣਾਈ ਸੀ। ਉਸੇ ਅਦਾਲਤ ਨੇ ਕਿਹਾ ਕਿ ਪੁਲਿਸ ਇਹ ਸਾਬਤ ਕਰਨ ਦੇ ਵਿੱਚ ਨਾਕਾਮ ਰਹੀ ਹੈ ਕਿ ਸਬੂਤਾਂ ਦੇ ਨਾਲ ਛੇੜਛਾੜ ਨਹੀਂ ਹੋਈ। ਇਉਂ ਪ੍ਰੋਜੈਕਟ 39 ਏ ਦੇ ਉਦਮ ਸਦਕਾ ਅਦਾਲਤ ਨੇ ਉਸ ਨੂੰ ਬਰੀ ਕਰ ਦਿੱਤਾ। ਆਖਰ 11 ਸਾਲਾਂ ਬਾਅਦ ਉਹ ਜੇਲ੍ਹ ਤੋਂ ਬਾਹਰ ਆਇਆ। ਅਨੋਖੀ ਲਾਲ ਦੀ ਚੰਗੀ ਕਿਸਮਤ ਸਮਝੋ ਕਿ ਉਹ ਜੇਲ੍ਹ ਤੋਂ ਛੁੱਟ ਗਿਆ। ਉਹ ਦੱਸਦਾ ਹੈ ਕਿ ਇਹਨਾਂ 11 ਸਾਲਾਂ ਦੇ ਵਿੱਚ ਮੈਂ ਬਹੁਤ ਕੁਝ ਭੁੱਲ ਗਿਆ ਹਾਂ, ਆਪਣੀ ਮਾਂ ਬੋਲੀ ਕੋਰਕੂ ਵੀ। ਹਾਲਾਂਕਿ ਹੁਣ ਹੌਲੀ-ਹੌਲੀ ਮੈਨੂੰ ਕੁਝ ਗੱਲਾਂ ਯਾਦ ਆ ਰਹੀਆਂ ਹਨ। ਘਰ ਆਇਆ ਤਾਂ ਕਈ ਰਿਸ਼ਤੇਦਾਰ ਮੈਨੂੰ ਮਿਲਣ ਆਏ, ਪਰ ਮੈਂ ਉਹਨਾਂ ਨੂੰ ਪਹਿਚਾਣ ਨਹੀਂ ਸਕਿਆ। ਬਾਹਰ ਆਇਆ ਤਾਂ ਦੁਨੀਆ ਬਹੁਤ ਬਦਲੀ ਬਦਲੀ ਲੱਗ ਰਹੀ ਹੈ, ਕਿੰਨੀਆਂ ਹੀ ਇਮਾਰਤਾਂ ਬਣ ਗਈਆਂ। ਮੈਨੂੰ ਲੱਗਦਾ ਹੈ ਕਿ ਆਜ਼ਾਦੀ ਬਹੁਤ ਵੱਡੀ ਚੀਜ਼ ਹੈ। ਜੇਕਰ ਮੈਂ ਆਪਣੀ ਜਾਨ ਲੈ ਲੈਂਦਾ ਤਾਂ ਕੀ ਹੁੰਦਾ? ਹਰ ਕੋਈ ਸੋਚਦਾ ਹੈ ਕਿ ਮੈਂ ਅਪਰਾਧ ਕੀਤਾ ਹੋਵੇਗਾ, ਇਸ ਲਈ ਮੈਂ ਆਪਣੀ ਜਾਨ ਲੈ ਲਈ। ਜੋ ਵੀ ਹੋਵੇ, ਇਸ ਕੇਸ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਸਮਾਜ ਦੀਆਂ ਨਜ਼ਰਾਂ 'ਚ ਮੈਂ ਅੱਜ ਵੀ ਦੋਸ਼ੀ ਹਾਂ। ਮੈਨੂੰ ਅੱਜ ਵੀ ਬਹੁਤ ਸਾਰੀਆਂ ਗੱਲਾਂ 'ਚ ਸਮੱਸਿਆਵਾਂ ਆਉਣਗੀਆਂ, ਜਿਵੇਂ ਵਿਆਹ ਕਰਵਾਉਣ 'ਚ। ਬਲਾਤਕਾਰੀ ਐਲਾਨੇ ਆਦਮੀ ਨੂੰ ਕੌਣ ਆਪਣੀ ਧੀ ਦੇਵੇਗਾ? ਫਿਰ ਮੈਂ ਜੇਲ੍ਹ ਦੀ ਜ਼ਿੰਦਗੀ ਨੂੰ ਬੁਰੇ ਸੁਪਨੇ ਵਾਂਗ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਜੇਲ੍ਹ 'ਚੋਂ ਬਾਹਰ ਆਉਣ ਤੋਂ ਬਾਅਦ ਮੈਨੂੰ ਕਿਸੇ ਨੂੰ ਮਿਲਣ ਦਾ ਸਮਾਂ ਨਹੀਂ ਮਿਲਿਆ। ਪੈਸੇ ਕਮਾਉਣ ਲਈ ਮੈਂ ਆਉਂਦਿਆਂ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਮੈਂ ਅਤੀਤ ਨੂੰ ਭੁੱਲ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਮੈਨੂੰ ਪੈਸੇ ਕਮਾਉਣੇ ਹੀ ਪੈਣਗੇ ਤਾਂ ਜੋ ਪਰਿਵਾਰ ਦੇ ਸਿਰ ਚੜ੍ਹਿਆ ਕਰਜ਼ਾ ਮੋੜ ਸਕਾਂ, ਆਪਣੇ ਘਰ ਨੂੰ ਮੁਰੰਮਤ ਕਰਵਾ ਸਕਾਂ। ਅਨੋਖੀ ਲਾਲ ਤਾਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸਦੀ ਜੀਵਨ ਕਹਾਣੀ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ, ਪਰ ਜ਼ਿੰਦਗੀ ਕੋਈ ਫਿਲਮ ਨਹੀਂ ਹੁੰਦੀ। ਇੱਕ ਅਧਿਐਨ ਦੇ ਵਿੱਚ ਪਤਾ ਲੱਗਿਆ ਹੈ ਕਿ ਮੌਤ ਦੀ ਸਜ਼ਾ ਪਾਉਣ ਵਾਲੇ ਕੈਦੀਆਂ ਵਿੱਚੋਂ 62% ਮਰ ਮਰ ਕੇ ਜਿਉਂਦਿਆਂ ਮਾਨਸਿਕ ਤੌਰ 'ਤੇ ਬਿਮਾਰ ਹੋ ਗਏ। ਦੂਜੇ ਪਾਸੇ ਪੀੜਤ ਪਰਿਵਾਰ ਦੀ ਗੱਲ ਕਰੀਏ ਤਾਂ ਅਦਾਲਤ ਤੋਂ ਸੈਂਕੜੇ ਕਿਲੋਮੀਟਰ ਦੂਰ ਬੈਠੇ ਪੀੜਤ ਦੇ ਪਿਤਾ ਦਾ ਕਹਿਣਾ ਹੈ ਕਿ ਮੈਨੂੰ ਪਤਾ ਨਹੀਂ ਸੀ ਕਿ ਅਨੋਖੀ ਲਾਲ ਨੂੰ ਬਰੀ ਕਰ ਦਿੱਤਾ ਗਿਆ। ਕਿਸੇ ਅਣਜਾਣ ਵਿਅਕਤੀ ਨੇ ਮੈਨੂੰ ਫੋਨ ਕਰਕੇ ਇਸ ਬਾਰੇ ਦੱਸਿਆ। ਇਸ ਕੇਸ ਬਾਰੇ ਗੱਲ ਕਰਦਿਆਂ ਬੇਵੱਸ ਬਾਪ ਦੀ ਆਵਾਜ਼ ਤੋਂ ਪੁਲਿਸ ਅਤੇ ਨਿਆਂ ਪ੍ਰਣਾਲੀ ਪ੍ਰਤੀ ਡੂੰਘਾ ਗੁੱਸਾ ਝਲਕਦਾ ਹੈ। ਉਸ ਦੇ ਪਰਿਵਾਰ ਦਾ ਨਿਆਂ ਪ੍ਰਣਾਲੀ ਤੋਂ ਵਿਸ਼ਵਾਸ ਉੱਠ ਗਿਆ ਹੈ। ਉਹ ਕਹਿੰਦਾ ਹੈ, ਸਾਡਾ ਗੁੱਸਾ ਠੰਡਾ ਕਰਨ ਦੇ ਲਈ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀ। ਹੁਣ ਉਹ ਬਾਹਰ ਆ ਗਿਆ, ਸਾਰਾ ਸਿਸਟਮ ਬੇਪਰਵਾਹ ਲੋਕਾਂ ਨਾਲ ਭਰਿਆ ਪਿਆ ਹੈ। ਜੇਕਰ ਮੇਰੇ ਕੋਲ ਪੈਸੇ ਹੁੰਦੇ ਤਾਂ ਕੇਸ ਦੇ ਲਈ ਮੈਂ ਨਿੱਜੀ ਵਕੀਲ ਰੱਖ ਲੈਂਦਾ। ਸਭ ਤੋਂ ਵੱਡੀ ਸਮੱਸਿਆ ਹੈ ਕਿ ਮੈਂ ਗਰੀਬ ਆਦਮੀ ਹਾਂ। ਅੱਜ 11 ਸਾਲ ਮਗਰੋਂ ਵੀ ਮੇਰੇ ਜ਼ਖਮ ਭਰੇ ਨਹੀਂ ਹਨ। ਇਹ ਘਟਨਾ ਮੈਨੂੰ ਸਦਾ ਪਰੇਸ਼ਾਨ ਕਰਦੀ ਰਹੇਗੀ। ਉਹ ਮੇਰੀ ਵੱਡੀ ਧੀ ਸੀ, ਮੈਨੂੰ ਬਹੁਤ ਪਿਆਰੀ ਸੀ, ਮੇਰੇ ਜਿਗਰ ਦਾ ਟੁਕੜਾ ਸੀ। ਮੈਂ ਕਈ ਸਾਲਾਂ ਤੋਂ ਘੁੱਟ-ਘੁੱਟ ਕੇ ਜੀ ਰਿਹਾ ਹਾਂ। ਜਦੋਂ ਵੀ ਅਖਬਾਰ, ਟੀਵੀ ਜਾਂ ਅਜਿਹੀ ਘਟਨਾ ਦੀ ਖਬਰ ਪੜ੍ਹਦਾ ਦੇਖਦਾ ਹਾਂ ਤਾਂ ਮੇਰੇ ਪਰਿਵਾਰ ਨਾਲ ਵਾਪਰਿਆ ਸਭ ਕੁਝ ਮੇਰੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ। ਇਸ ਲਈ ਮੈਂ ਹੁਣ ਅਜਿਹੀਆਂ ਖਬਰਾਂ ਪੜ੍ਹਨੀਆਂ, ਸੁਣਨੀਆਂ ਛੱਡ ਦਿੱਤੀਆਂ ਹਨ।
ਇਹ ਸਾਰਾ ਮਾਮਲਾ ਦੱਸਦਾ ਹੈ ਕਿ ਇੱਕ ਪਾਸੇ ਬੇਗੁਨਾਹ ਨੂੰ ਜ਼ਿੰਦਗੀ ਦੇ 11 ਸਾਲ ਜੇਲ੍ਹ ਦੀਆਂ ਸਲਾਖਾਂ ਪਿੱਛੇ ਗੁਜ਼ਾਰਨੇ ਪਏ ਅਤੇ ਇੱਕ ਬੇਬਸ ਬਾਪ ਨੂੰ ਆਪਣੀ ਧੀ ਦੇ ਦੋਸ਼ੀਆਂ ਨੂੰ ਸਜ਼ਾ ਨਾ ਮਿਲਣ ਦਾ ਦੁੱਖ ਹੈ। ਦੋਵੇਂ ਪਰਿਵਾਰ ਆਪੋ ਆਪਣੀ ਥਾਂ ਪੀੜਤ ਹਨ। ਦੂਜੇ ਪਾਸੇ ਅਸਲ ਦੋਸ਼ੀਆਂ ਦਾ ਪਰਛਾਵਾਂ ਵੀ ਫੜਿਆ ਨਹੀਂ ਗਿਆ। ਅਜਿਹੇ ਘਿਨਾਉਣੇ ਅਪਰਾਧ ਕਰਨ ਵਾਲੇ ਹੋਰ ਕਿੰਨਾ ਚਿਰ ਕਾਨੂੰਨ ਦੀਆਂ ਚੋਰ ਮੋਰੀਆਂ ਦਾ ਲਾਹਾ ਲੈਂਦੇ ਰਹਿਣਗੇ? ਕਿੰਨੇ ਪੀੜਤ ਪਰਿਵਾਰਾਂ ਨੂੰ ਹਾਲੇ ਕਿੰਨੀ ਦੇਰ ਹੋਰ ਇਨਸਾਫ ਦੀ ਉਡੀਕ ਕਰਦਿਆਂ ਸੰਤਾਪ ਹੰਢਾਉਣਾ ਪਵੇਗਾ? ਇਸ ਗੱਲ ਦਾ ਕਿਸੇ ਕੋਲੇ ਕੋਈ ਜਵਾਬ ਨਹੀਂ ਹੋਵੇਗਾ। ਜੇ ਤੁਹਾਡੇ ਕੋਲੇ ਜਵਾਬ ਹੈ ਜਾਂ ਫਿਰ ਇਸ ਘਟਨਾ ਬਾਰੇ ਤੁਸੀਂ ਕੀ ਸੋਚਦੇ ਹੋ, ਤਾਂ ਇਸ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।